ਵਿਸ਼ਵਦੀਪ ਫ਼ਾਜ਼ਿਲਕਾ ਨੂੰ ਝੂਠੇ ਕੇਸ ਵਿੱਚ ਫਸਾਇਆ ਹੈ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਪਰਚਾ ਜਿਹੜਾ ਹੋਇਆ ਹੈ, ਉਹ ਇੱਕ ਨਜਾਇਜ਼ ਪਰਚਾ ਹੋਇਆ ਹੈ। ਇਮਾਨਦਾਰ ਸਰਕਾਰ ਨੇ ਆਪਣੀ ਇਮਾਨਦਾਰੀ ਦਿਖਾਈ ਹੈ।
ਜਿਹੜਾ ਉੱਥੋਂ ਦਾ ਪੰਚਾਇਤ ਸੈਕਟਰੀ ਅਤੇ ਉੱਥੋਂ ਦਾ ਪ੍ਰਬੰਧਕ ਇਲਾਜ ਜਿਹੜਾ, ਉਹਨਾਂ ਦੀ ਮਿਲੀ ਭੁਗਤ ਨਾਲ ਸਾਰਾ ਕੰਮ ਹੋਇਆ ਹੈ।
ਜਾਂਚ ਦਾ ਵਿਸ਼ਾ ਹੈ। ਇਮਾਨਦਾਰੀ ਦੀ ਸਰਕਾਰ ਨੂੰ ਇਮਾਨਦਾਰ ਨਾਲ ਕੰਮ ਕਰਨਾ ਚਾਹੀਦਾ ਹੈ, ਨਾ ਕਿ ਆਜ਼ਾਦ ਦੇਸ਼ ਦੇ ਵਿੱਚ ਦਬਲੇ ਕੁਚਲੇ ਜੇ ਲੋਕ ਕੋਈ ਆਵਾਜ਼ ਉਠਾਉਂਦੇ ਆ ਤਾਂ ਉਹਨਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਨਾ ਕੀਤੀ ਜਾਏ।
ਕੋਈ ਐਕਚੁਅਲੀ ਫਸਲ ਪਹਿਲਾਂ ਬੀਜੀ ਗਈ, ਨਰਮਾ ਪਹਿਲਾਂ ਬੀਜਿਆ ਪਿਆ ਉੱਥੇ, ਬੋਲੀ ਜਿਹੜੀ ਹੈ ਉਹ ਨੌ ਦਸ ਤਰੀਕ ਦੀ ਰੱਖੀ।
ਸਤਿ ਸ਼੍ਰੀ ਅਕਾਲ, ਮੈਂ ਮਲਕੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਚੈਨਲ ਥਿੰਕਿੰਗ ਆਫ ਪੰਜਾਬ। ਅੱਜ ਕਿਸਾਨ ਮਜ਼ਦੂਰ ਏਕਤਾ ਸੰਘਰਸ਼ ਕਮੇਟੀ ਦੇ ਵੱਲੋਂ ਵਿਸ਼ਵਦੀਪ ਫ਼ਾਜ਼ਿਲਕਾ ਦੇ ਹੱਕ ਦੇ ਵਿੱਚ ਕੀਤੀ ਗਈ ਪ੍ਰੈਸ ਕਾਨਫਰੰਸ। ਦੱਸ ਦਈਏ ਕਿ ਇਹ ਪ੍ਰੈਸ ਕਾਨਫਰੰਸ ਵਿਸ਼ਵਦੀਪ ਦੇ ਨਾਲ ਹੋ ਰਹੇ ਧੱਕੇ ਦੇ ਵਿਰੋਧ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਕੀ ਕੁਝ ਕਿਹਾ ਹੈ ਕਿਸਾਨ ਮਜ਼ਦੂਰ ਏਕਤਾ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਅਤੇ ਹੋਰ ਸਾਥੀਆਂ ਨੇ, ਆਓ ਸੁਣਦੇ ਹਾਂ ਪੂਰੀ ਖਬਰ।
ਹਾਂਜੀ ਪ੍ਰਧਾਨ ਜੀ, ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਕਿਸ ਮਸਲੇ ਵਾਸਤੇ ਤੁਸੀਂ?
ਜਿਹੜੀ ਅੱਜ ਦੀ ਇਹ ਕਿਸਾਨ ਮਜ਼ਦੂਰ ਏਕਤਾ ਸੰਘਰਸ਼ ਕਮੇਟੀ ਦੀ ਕਾਨਫਰੰਸ ਰੱਖੀ ਗਈ ਸੀ, ਸਰਦਾਰ ਬੂਟਾ ਸਿੰਘ ਜੀ ਕੰਡਿਆਰਾ ਪ੍ਰਧਾਨ ਪੰਜਾਬ, ਉਹਨਾਂ ਨੇ ਤੁਹਾਨੂੰ ਦੱਸਿਆ ਵਿਸਤਾਰ ਨਾਲ ਕਿ ਜਿਹੜਾ ਮਾਹੂਆਣੇ ਤੋਂ ਪਿੰਡ ਤੋਂ ਵਿਸ਼ਵਦੀਪ ਸਿੰਘ ਹੈ ਤੇ ਪਰਚਾ ਜਿਹੜਾ ਹੋਇਆ ਹੈ, ਉਹ ਇੱਕ ਨਜਾਇਜ਼ ਪਰਚਾ ਹੋਇਆ ਹੈ। ਇਮਾਨਦਾਰ ਸਰਕਾਰ ਨੇ ਆਪਣੀ ਇਮਾਨਦਾਰੀ ਦਿਖਾਈ ਹੈ। ਸਾਡੀ ਮੰਗ ਹੈ ਪੁਰਜ਼ੋਰ, ਇਹ ਜਾਂਚ ਦਾ ਵਿਸ਼ਾ ਹੈ। ਇਮਾਨਦਾਰੀ ਦੀ ਸਰਕਾਰ ਨੂੰ ਇਮਾਨਦਾਰ ਨਾਲ ਕੰਮ ਕਰਨਾ ਚਾਹੀਦਾ ਹੈ, ਨਾ ਕਿ ਆਜ਼ਾਦ ਦੇਸ਼ ਦੇ ਵਿੱਚ ਦਬਲੇ ਕੁਚਲੇ ਜੇ ਲੋਕ ਕੋਈ ਆਵਾਜ਼ ਉਠਾਉਂਦੇ ਆ ਤਾਂ ਉਹਨਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਨਾ ਕੀਤੀ ਜਾਏ। ਅਸੀਂ ਇਹੀ ਬੇਨਤੀ ਫੇਰ ਸਰਕਾਰ ਨੂੰ ਕਰਦੇ ਹਾਂ, ਇਹ ਜਾਂਚ ਦਾ ਵਿਸ਼ਾ ਹੈ। ਇਹਨੂੰ ਜਾਂਚ ਕਰਕੇ ਜਿਹੜੇ ਅਧਿਕਾਰੀ ਇਹਦੇ ਸਹੀ ਸਜ਼ਾ ਦੇ ਹੱਕਦਾਰ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਨਾ ਕਿ ਇੱਕ ਨਿਰਦੋਸ਼ ਨੂੰ ਦਿੱਤੀ ਜਾਏ। ਉਸ ਉਸ ਵੀਰ ਨੂੰ ਵੀ ਮੈਂ ਕਹਿੰਦਾ ਕਿ ਤੁਸੀਂ ਬੜੇ ਜੋਸ਼ੀਲੇ ਹੋ, ਬੋਲਦੇ ਬਹੁਤ ਹੋ, ਪਰ ਥੋੜ੍ਹਾ ਜਿਹਾ ਆਪਾਂ ਧੀਮੀ ਗਤੀ ਨਾਲ ਚੱਲੀਏ, ਨਾ ਕਿ ਜਿਹੜਾ ਲੋਕਾਂ ਨੂੰ ਚੁੱਭੇ। ਇਹ ਚੁੱਭ ਰਹੇ ਹੋ ਤੁਸੀਂ। ਇਸ ਕਰਕੇ ਮੇਰੀ ਫੇਰ ਪ੍ਰਸ਼ਾਸਨ ਨੂੰ, ਸਰਕਾਰ ਨੂੰ ਤੇ ਇੱਕ ਸਾਡੇ ਇਸ ਕਿਸਾਨ ਮਜ਼ਦੂਰ ਏਕਤਾ ਸੰਘਰਸ਼ ਕਮੇਟੀ ਵੱਲੋਂ ਵੀ ਇੱਕ ਅਪੀਲ ਹੈਗੀ ਹੈ ਕਿ ਇਸ ਨੂੰ ਜਲਦੀ ਤੋਂ ਜਲਦੀ ਜਾਂਚ ਕਰਵਾ ਕੇ ਇਹਨੂੰ ਵਿਸ਼ੇ ਨੂੰ ਇੱਥੇ ਹੀ ਸਮਾਪਤ ਕੀਤਾ ਜਾਵੇ, ਉਸ ਦਾ ਪਰਚਾ ਰੱਦ ਕੀਤਾ ਜਾਵੇ, ਉਸ ਦੇ ਪਰਿਵਾਰ ਦੇ ਨਾਲ ਜੋ ਬੇਇਨਸਾਫੀ ਹੋਈ ਹੈ ਉਹ ਇਨਸਾਫ ਦਿਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਸੰਸਥਾ ਦਾ ਮਨੋਰਥ ਜਿਹੜਾ ਹੈਗਾ ਵੀ ਕਿਸੇ ਵੀ ਵਰਗ ਦੇ ਨਾਲ, ਕਿਸੇ ਵੀ ਵਿਅਕਤੀ ਦੇ ਨਾਲ ਧੱਕੇਸ਼ਾਹੀ ਹੋਵੇਗੀ ਤਾਂ ਕਿਸਾਨ ਮਜ਼ਦੂਰ ਏਕਤਾ ਸੰਘਰਸ਼ ਕਮੇਟੀ ਪੰਜਾਬ ਉਹਦੇ ਹੱਕ ਵਿੱਚ ਹੱਕ ਦਾ ਨਾਅਰਾ ਮਾਰੇਗੀ, ਹੱਕ ਵਿੱਚ ਚਟਾਨ ਦੇ ਵਾਂਗੂ ਉਹਦੇ ਪਿੱਛੇ ਖੜ੍ਹੇਗੀ। ਸੋ ਆਪਦੇ ਟੀਚੇ ਨੂੰ ਮੁੱਖ ਰੱਖਦੇ ਹੋਏ ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਰਾਹੀਂ ਜੋ ਉਹਦੇ ਤੇ ਤਸ਼ੱਦਦ ਹੋਇਆ, ਅਤੇ ਉਹਦੇ ਨਾਲ ਧੱਕੇਸ਼ਾਹੀ ਹੋਈ ਹੈ, ਨਜਾਇਜ਼ ਤੌਰ ਤੇ ਜਿਹੜੇ ਆ ਉੱਤੇ ਪਰਚਾ ਦਰਜ ਕੀਤੇ ਗਏ ਹੈ। ਉਹ ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜੀ ਹੈ ਸ਼ਰੇਆਮ ਧੱਕੇਸ਼ਾਹੀ ਹੈ ਵਿਸ਼ਵਦੀਪ ਨਾਲ ਕੀਤੀ ਗਈ ਹੈ, ਉਹ ਸਰਾਸਰ ਗਲਤ ਹੈ ਅਤੇ ਜੋ ਵੀ ਉਹ 'ਤੇ ਧਾਰਾ ਲਾ ਕੇ ਫਰੀਦਕੋਟ ਜੇਲ੍ਹ ਦੇ ਵਿੱਚ ਭੇਜਿਆ ਗਿਆ, ਉਹ ਦੀ ਦੁਬਾਰਾ ਜਿਹੜੀ ਹੈ ਜਾਂਚ ਹੋਣੀ ਚਾਹੀਦੀ ਹੈ। ਤੇ ਐਸਐਸਪੀ ਸਾਹਿਬ ਜਿਹੜੇ ਹੈ ਫ਼ਾਜ਼ਿਲਕਾ, ਪੰਜਾਬ ਸਰਕਾਰ ਤੋਂ ਸਾਨੂੰ ਅਸੀਂ ਮੰਗ ਕਰਦੇ ਹਾਂ ਕਿ ਸਿੱਟ ਜਿਹੜੀ ਹੈ ਉਹ ਇਸ ਵਿਸ਼ੇ ਦੇ ਉੱਤੇ ਸਿੱਟ ਬਣਾਈ ਜਾਵੇ ਅਤੇ ਪੂਰੀ ਜਾਂਚ ਪੜਤਾਲ ਕਰਕੇ ਜਿਹੜੇ ਦੋਸ਼ੀ ਹੈ ਸਹੀ ਮਾਇਨਿਆਂ ਵਿੱਚ, ਜਿਨ੍ਹਾਂ ਤੇ ਜਿਨ੍ਹਾਂ ਨੇ ਵਿਸ਼ਵਦੀਪ ਫ਼ਾਜ਼ਿਲਕਾ ਨੂੰ ਝੂਠੇ ਕੇਸ ਵਿੱਚ ਫਸਾਇਆ ਹੈ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਕੀ ਉੱਥੇ ਵਾਪਰਿਆ ਹੈ, ਕੀ ਹੋਇਆ ਹੈ? ਮਸਲਾ ਜਿਹੜਾ ਹੈ ਉਹ ਜ਼ਮੀਨ ਜਿਹੜੀ ਹੈਗੀ ਆ, ਪੰਚਾਇਤੀ ਜ਼ਮੀਨ ਠੇਕੇ ਤੇ ਜਿਹੜੀ ਹੈ ਚੜ੍ਹਨ ਬਾਰੇ ਮਸਲਾ ਜਿਹੜਾ ਖੜਾ ਹੋਇਆ ਹੈ, ਕਿਉਂਕਿ ਉਹਦੇ ਵਿੱਚ ਜਨਰਲ ਕੇਡਰ ਦੀ ਜ਼ਮੀਨ ਵੀ ਹੁੰਦੀ ਹੈ, ਓਬੀਸੀ ਦੀ ਵੀ ਹੁੰਦੀ ਹੈ ਅਤੇ ਐਸਸੀ ਭਾਈਚਾਰੇ ਦੀ ਵੀ ਹੁੰਦੀ ਹੈ। ਉਹ ਜ਼ਮੀਨ ਦੀ ਜਿਹੜੀ ਬੋਲੀ ਹੈ ਉਹ ਬੋਲੀ ਨਹੀਂ ਹੋਈ। ਐਕਚੁਅਲੀ ਫਸਲ ਪਹਿਲਾਂ ਬੀਜੀ ਗਈ, ਨਰਮਾ ਪਹਿਲਾਂ ਬੀਜਿਆ ਪਿਆ ਉੱਥੇ, ਬੋਲੀ ਜਿਹੜੀ ਹੈ ਉਹ ਨੌ ਦਸ ਤਰੀਕ ਦੀ ਰੱਖੀ ਗਈ ਹੈ। ਇਹ ਜਿਹੜੀ ਹੈ ਇਸ ਬਾਰੇ ਵਿੱਚ ਜਿਹੜੇ ਕਬਜ਼ਾਧਾਰੀ ਹੈ ਜ਼ਮੀਨ ਦੇ, ਉਹਨਾਂ ਨੂੰ ਮਤਲਬ ਜਿਹੜਾ ਸੈਕਟਰੀ ਜਿਹੜਾ ਉੱਥੋਂ ਦਾ ਪੰਚਾਇਤ ਸੈਕਟਰੀ ਅਤੇ ਉੱਥੋਂ ਦਾ ਪ੍ਰਬੰਧਕ ਇਲਾਜ ਜਿਹੜਾ, ਉਹਨਾਂ ਦੀ ਮਿਲੀ ਭੁਗਤ ਨਾਲ ਸਾਰਾ ਕੰਮ ਹੋਇਆ ਹੈ। ਵਿਸ਼ਵਦੀਪ ਨੇ ਚਾਰ ਤਰੀਕ ਨੂੰ ਸਕੱਤਰ ਜਿਹੜਾ ਹੈ ਪਿੰਡ ਦਾ, ਮਹਿਮੂਆਣਾ ਦਾ ਸਕੱਤਰ ਹੈ ਜਿਹੜਾ, ਸੈਕਟਰੀ ਉਹ ਹੈ, ਉਸ ਨਾਲ ਗੱਲਬਾਤ ਕੀਤੀ ਵੀ ਇਹਦੀ ਬੋਲੀ ਹੋਈ ਆ ਜਾਂ ਨਹੀਂ ਹੋਈ, ਤਾਂ ਉਸਨੇ ਇਹ ਕਿਹਾ ਸੀ ਵੀ ਬੋਲੀ ਨਹੀਂ ਹੋਈ। ਪਰੰਤੂ ਜੋ ਸੱਤ ਤਰੀਕ ਨੂੰ ਉੱਥੇ ਜਾ ਕੇ ਵੇਖਿਆ ਵਿਸ਼ਵਦੀਪ ਨੇ, ਤਾਂ ਉਹਦੇ ਵਿੱਚ ਨਰਮਾ ਬੀਜਿਆ ਹੋਇਆ ਹੈ, ਕੁਛ ਜ਼ਮੀਨ ਦੇ ਵਿੱਚ ਖਾਲੀ ਪਈ ਹੈ, ਕੁਛ ਦੇ ਵਿੱਚ ਮੂੰਗੀ ਬੀਜੀ ਹੋਈ ਹੈ। ਤਾਂ ਉਹ ਵੇਖ ਕੇ ਇਹ ਹੈਰਾਨ ਹੋਇਆ ਕਿ ਜਿਹੜਾ ਉੱਥੇ ਜਿਸ ਨੇ ਜਿਹਦੀ ਜ਼ਮੀਨ ਦੀ ਬੋਲੀ ਨਹੀਂ ਹੋਈ, ਉਸ ਜ਼ਮੀਨ ਦੇ ਵਿੱਚ ਟਰੈਕਟਰ ਦੇ ਨਾਲ ਵਹਾਈ ਕੀਤੀ ਜਾ ਰਹੀ ਹੈ। ਜਦੋਂ ਇਸ ਨੂੰ ਪੁੱਛਿਆ ਗਿਆ ਕਿ ਇਹ ਜ਼ਮੀਨ ਕਿਹਦੇ ਨਾਂ ਤੇ ਹੈ, ਤਾਂ ਉਸਨੇ ਇਹ ਕਿਹਾ ਵੀ ਜਿਹੜੇ ਬੰਦੇ ਦੇ ਇਸ ਦੇ ਨਾਂ ਤੇ ਹੋਈ ਹੈ ਬੋਲੀ, ਉਹ ਵਾਹੁਣ ਨਹੀਂ ਆ ਰਹੇ। ਇਹ ਉਸ ਬੰਦੇ ਦਾ ਜਵਾਬ ਸੀਗਾ। ਇਸ ਦੇ ਵਿਸ਼ੇ ਦੇ ਵਿੱਚ ਵਿਸ਼ਵਦੀਪ ਨੇ ਸੱਤ ਜੂਨ ਨੂੰ ਜਿਹੜੀ ਇਹ ਵੀਡੀਓ ਵੀ ਰਿਲੀਜ਼ ਕੀਤੀ ਹੈ, ਜਿਹੜੀ ਸਾਰੀ ਇਹ ਸੱਚੀ ਕਹਾਣੀ ਬਿਆਨ ਕਰਦੀ ਹੈ। ਉਸ ਤੋਂ ਇਲਾਵਾ ਜਦੋਂ ਸਕੱਤਰ ਪੰਚਾਇਤ ਸਕੱਤਰ ਦੇ ਨਾਲ ਗੱਲਬਾਤ ਹੋਈ ਦੁਬਾਰਾ, ਤਾਂ ਉਸਨੇ ਕਿਹਾ ਵੀ ਨੌ ਤਰੀਕ ਨੂੰ ਇਹਦੀ ਬੋਲੀ ਹੋਏਗੀ। ਨੌ ਤਰੀਕ ਨੂੰ ਬੋਲੀ ਦੀ ਬਜਾਏ ਦਸ ਤਰੀਕ ਨੂੰ ਬੋਲੀ ਹੋਣੀ ਹੈ। ਤਾਂ ਨੌ ਤਰੀਕ ਨੂੰ ਵਿਸ਼ਵਦੀਪ ਨੇ ਜਿਹੜਾ ਉੱਥੋਂ ਦਾ ਪਿੰਡ ਦੇ ਵਿੱਚ ਹੋਕਾ ਦਵਾਤਾ ਵੀ ਜਿਹਨੇ ਵੀ ਜ਼ਮੀਨ ਦੀ ਬੋਲੀ ਦੇਣੀ ਹੈ ਉਹ ਬੋਲੀ ਦੇ ਸਕਦਾ, ਦਸ ਤਰੀਕ ਨੂੰ ਬੋਲੀ ਹੋਣੀ ਹੈ।
ਦਸ ਤਰੀਕ ਨੂੰ ਵਿਸ਼ਵਦੀਪ ਨੂੰ ਉੱਥੇ ਬੁਲਾਇਆ ਗਿਆ ਬੋਲੀ ਵਾਲੀ ਥਾਂ। ਬੋਲੀ ਤਾਂ ਪਹਿਲਾਂ ਹੋਣੀ ਕਿ ਜ਼ਮੀਨ ਤਾਂ ਪਹਿਲਾਂ ਹੀ ਬੀਜੀ ਹੋਈ ਹੈ। ਮਿਲੀ ਭੁਗਤ ਦੇ ਕਾ- ਜਿਹੜੀ ਕੀਤੀ ਗਈ ਇਹਨਾਂ ਨੇ, ਉਹਦੀ ਕੁੱਟਮਾਰ ਕੀਤੀ ਗਈ। ਕੁੱਟਮਾਰ ਕਰਨ ਤੋਂ ਬਾਅਦ ਜਿਹੜਾ ਉਸ ਤੇ ਇੱਕ ਨਜਾਇਜ਼ ਜਿਹੜਾ ਹੈ ਪਰਚਾ ਦਰਜ ਕੀਤਾ ਗਿਆ, ਨਜਾਇਜ਼ ਹਥਿਆਰ ਦਾ ਪਰਚਾ, ਪਿਸਤੌਲ ਦਾ ਪਰਚਾ ਜਿਹੜਾ ਉੱਤੇ ਪਾਇਆ ਗਿਆ, ਜਿਹੜਾ ਸਰਾਸਰ ਧੱਕਾ ਹੈ। ਮੈਂ ਇਸ ਸਟੇਜ ਤੋਂ ਪੰਜਾਬ ਪ੍ਰਧਾਨ ਕਿਸਾਨ ਮਜ਼ਦੂਰ ਏਕਤਾ ਸੰਘਰਸ਼ ਕਮੇਟੀ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਇਹ ਪੰਜਾਬ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਹੈ ਵੀ ਇਹ ਫੇਕ ਬੋਲੀ ਹੋਈ ਹੈ, ਫੇਕ ਬੰਦੇ ਨੇ ਜਿਹੜੇ ਮਤਲਬ ਆਪਾਂ ਡੰਮੀ ਬੰਦੇ ਕਹਿ ਸਕਦੇ ਹਾਂ, ਡੰਮੀ ਬੰਦੇ ਨੇ ਔਰ ਫੇਕ ਜਿਹੜਾ ਹੈ ਪਰਚਾ ਦਰਜ ਹੋਇਆ। ਇਸ ਪਰਚੇ ਦਾ ਜਿਹੜਾ ਹੈਗਾ ਜੋ ਜੋ ਵੀ ਉਹਦੇ ਖ- ਖਿਲਾਫ ਦੀ ਧਾਰਾ ਲਾਈਆਂ ਗਈਆਂ, ਉਹ ਤੁਰੰਤ ਹਟਾਈਆਂ ਜਾਣ ਤੇ ਉਸ ਨੂੰ ਬਿਨਾਂ ਸ਼ਰਤ ਜਿਹੜਾ ਹੈ ਉਹ ਰਿਹਾ ਕੀਤਾ ਜਾਵੇ।
ਜੇ ਸਰਕਾਰ ਵੱਲੋਂ ਕੇਸ ਵਾਪਸ ਨਹੀਂ ਲਿਆ ਜਾਂਦਾ ਜੀ, ਤੇ ਕੀ ਅਗਲਾ ਕਦਮ ਹੈ ਆਪਣਾ?
ਜੇ ਸਰਕਾਰ ਵੱਲੋਂ ਕੇਸ ਵਾਪਸ ਨਹੀਂ ਲਿਆ ਜਾਂਦਾ ਤਾਂ ਅਸੀਂ ਜਿਹੜਾ ਹੈ ਪੰਜਾਬ ਲੈਵਲ ਤੇ ਜਿਹੜਾ ਹੈਗਾ ਜੋ ਸਾਰੇ ਮਤਲਬ ਇਹ ਜਿਹੜੀ ਆਰਗੇਨਾਈਜੇਸ਼ਨ ਹੈ, ਉਹ ਕਿਸਾਨ ਮਜ਼ਦੂਰ ਏਕਤਾ ਸੰਘਰਸ਼ ਕਮੇਟੀ ਜਿਹੜੀ ਹੈ, ਉਹ ਸੰਘਰਸ਼ ਵਿੱਢੇਗੀ ਅਤੇ ਐਸਐਸਪੀ ਦਫ਼ਤਰ ਦੇ ਸਾਹਮਣੇ ਜਿਹੜਾ ਹੈ ਉਹ ਧਰਨਾ ਲਾਇਆ ਜਾਊਗਾ। ਇਹਦੇ ਵੱਲੋਂ ਸਾਰੀਆਂ ਜਿਹੜੀਆਂ ਜਥੇਬੰਦੀਆਂ ਹੈਗੀਆਂ, ਭਾਈ ਦਵਿੰਦਰ ਸਿੰਘ ਸੰਤ ਸਿਪਾਹੀ ਜਿਹੜੀ ਜਥੇਬੰਦੀ ਲੁਧਿਆਣੇ ਵਾਲੇ, ਉਹ ਵੀ ਅੱਜ ਇੱਥੇ ਪਹੁੰਚੇ ਹੋਏ ਨੇ ਔਰ ਸਾਰੇ ਬਾਬਾ ਮੇਜਰ ਸਿੰਘ ਸੋਢੀ ਜੀ, ਉਹਨਾਂ ਨੇ ਵੀ ਇੱਥੇ ਮਤਲਬ ਆਉਣ ਦਾ ਜਿਹੜਾ ਉਹ ਵਿਚਾਰ ਬਣਾਇਆ ਹੈ। ਪੰਜਾਬ ਲੈਵਲ ਤੇ ਧਰਨਾ ਜਿਹੜਾ ਹੈ ਉਹ ਫ਼ਾਜ਼ਿਲਕਾ 'ਚ ਲੱਗੂਗਾ।